ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਪਲੀਜ਼ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰਿਆ ਕਰੋ ਐਂਡ ਸ਼ੇਅਰ ਕਰ ਦਿਆ ਕਰੋ ਤੇ ਡੇਲੀ ਵੀਡੀਓ ਵਾਚ ਕਰਿਆ ਕਰੋ ਜਦੋਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ। ਤੁਸੀਂ ਡੇਲੀ ਵੀਡੀਓ ਵਾਚ ਨਹੀਂ ਕਰਦੇ ਗੇ। ਤੇ ਹੁਣ ਆਪਾਂ ਚੱਲਦੇ ਆ ਬਾਹਰ, ਜੁਝਾਰ ਚਾਹ ਨੂੰ ਆਵਾਜ਼ਾਂ ਮਾਰਦਾ। ਬਾਹਰ ਖੇਤ ਦੇ ਵਿੱਚ ਕੰਮ ਕਰਦੇ ਆ, ਅੱਜ ਬਾਹਰ ਲਾਉਣ ਲੱਗੇ ਹੋਏ ਆ, ਕੀ ਕਹਿੰਦੇ ਆ, ਲਸਣ ਲਾਤਾ ਤੇ ਹੁਣ ਪਾਲਕ ਮੇਥੇ ਧਨੀਆ ਲਾਉਂਦੇ ਹੋਣਗੇ। ਆਪਾਂ ਚਾਹ ਲੈ ਕੇ ਚੱਲਦੇ ਆ, ਚਾਹ ਨਾਲ ਲੱਡੂ ਲੈ ਚੱਲਦੇ ਆ, ਵਡਿਆ ਕੇ ਕੰਮ ਕਰਾ ਲਾਂਗੇ ਨਿਆਣਿਆਂ ਨੂੰ। ਚਾਹੇ ਆਹ ਫੜ ਲੈ, ਚਾਹੇ ਪਾਣੀ ਦੀ ਬੋਤਲ ਫੜ ਲੈ, ਉਹ ਕੈਨੀ ਫੜ ਲੈ, ਚੱਕ ਪਾਣੀ ਦੀ ਕੈਨੀ ਚੱਕ ਲੈ। ਦਰਵਾਜ਼ਾ ਲਾਇਆ ਹੀ, ਲਾਈਟ ਬੰਦ ਕਰਿਆ।
ਜਲੇਬੀਆਂ ਚੱਕ ਲਓ।
ਜਲੇਬੀਆਂ ਵੀ ਸਾਰਾ ਕੁਛ ਅੱਗੇ। ਚਾਹ ਪੀ ਲਓ, ਕੰਮ ਹੋ। ਯਾਰ ਨੇ ਚਾਹ ਪੀਣੀ ਆ, ਇੰਨਾ ਰੌਲਾ ਚੱਕਿਆ, ਹੁਣ ਪੀਣੀ ਪਊ।
ਡੇਢ ਘੰਟਾ ਕਿਉਂ ਲਾਇਆ ਓਏ?
ਡੇਢ ਘੰਟਾ ਕੰਮ ਨਹੀਂ ਅੰਦਰ ਮੈਨੂੰ।
ਪਾਣੀ ਮੈਂ
ਪਾਣੀ ਆਓ ਪਿਆ। ਪਾਣੀ ਤੇ ਤੂੰ ਫੜ ਕੇ ਲਿਆ ਸਕਦਾ ਸੀ।
ਮੈਂ ਨਹੀਂ, ਜਦੋਂ ਕਿ ਪੱਤੇ ਨੂੰ ਆਰਡਰ ਲਾਇਆ।
ਕਿਹਨੇ ਆਰਡਰ ਲਾਇਆ?
ਚਲੋ ਕੀ ਕਰੀ ਜਾਂਦਾ, ਟੱਟਣਾ ਪਾਲਾ ਥੱਪੜ ਮਾਰ ਕੇ।
ਆ ਕਾਹਦੇ ਪੀਣੇ?
ਆ ਸਾਰੇ ਮਰਦੇ ਨੇ ਉਹੀ।
ਸਾਰੇ ਵੀ ਮਿਕਸ ਕਰਤੇ ਨੇ।
ਕੁਝ ਨਹੀਂ ਕੀਤਾ।
ਕੁਛ ਨਹੀਂ ਕੀਤਾ।
ਕੱਚਰਾ ਦੇ ਵੀ ਸੀ ਉਹਨਾਂ ਬੱਚੇ ਦੀ, ਕੱਚਰਾ ਦੇ ਹੀ ਪਾਇਆ।
ਹਾਂ।
ਨਹੀਂ।
ਲੈ ਬਿੱਲੀਏ, ਪਾਣੀ ਪੀ ਲੈ।
ਕਿਵੇਂ ਪੀਂਦਾ ਗੁੱਲ ਗੁੱਲ ਕਰਕੇ।
ਹੁਣ ਕੈਮਰਾਮੈਨ ਜਲਦੀ ਫੋਕਸ ਕਰੋ, ਉਧਰ ਨੂੰ ਦੇਖ।
ਕੀ ਆ?
ਕੀ ਆ? ਆ ਕੀ ਲਾਇਆ ਰੰਗ ਕਲਰ?
ਬੂਥੇ 'ਚ ਨਾ ਪਾ ਲਈ ਹੱਥ ਜੇ ਆਪਣੇ।
ਉਹ ਦਵਾਈਆਂ ਵਾਲੇ ਨੇ। ਚਲੋ ਲੈ ਖਾ।
ਲੈ ਉਹ ਕਣੇ ਹੱਥ ਉਹਨੂੰ ਪਾਈ ਜਾਂਦਾ ਦੇਖ।
ਹੱਥ ਧੋ ਲੋ, ਖਾ ਲੋ। ਇੱਥੇ ਕੀੜੀਆਂ ਨੇ, ਕੀੜੀਆਂ ਨੇ।
ਲੋਕਾਂ ਨੇ ਪਾਣੀ ਪੀ ਗਿਆ ਹੁਣ ਤਾਂ ਤੂੰ, ਹੁਣ ਹੱਥ ਧੋਣ ਦਾ ਕੀ ਫਾਇਦਾ?
ਪਾਣੀ ਹੱਥਾਂ ਨਾਲ ਥੋੜੀ ਪੀਤਾ, ਤੁਸੀਂ ਤਾਂ ਕਮਲੇ ਹੋ।
ਉਹ ਲੈ ਗਲਾਸ ਆਏ ਫੜੂ।
ਆ ਜਾਓ ਉਰੇ ਆ ਜਾਓ, ਇੱਥੇ ਕੀੜੀਆਂ ਨੇ।
ਚੋਲੇ।
ਇਹ ਆਲੂ ਘੱਟ ਕਾਤੇ ਜਿਹੇ ਨੇ? ਇਹ ਗਰਮੀ ਤੇ ਯਾਰ।
ਆਲੂ ਪੁਰਾਣੇ।
ਦੂਰੀ ਰੱਟ ਰੱਖਦੀ ਆ।
ਮੈਨੂੰ ਅੰਗਰੇਜ਼ੀ ਬਹੁਤ ਆਉਂਦੀ ਆ, ਤੈਨੂੰ ਕਿੰਨੀ ਕੁ ਆਉਂਦੀ ਆ?
ਹੱਥ ਨੇ ਜੇ ਬੜੀ ਅੰਗਰੇਜ਼ੀ ਬੋਲਦਾ।
ਦੱਸ ਜੱਟਾ। ਓਏ ਹਟਦਾ ਨੀ ਮਿੱਟੀ ਪਾਉਣਾ।
ਦਿਨੇ ਜੇ ਥੱਕ
ਮੈਂ ਨਹੀਂ ਹਟਾ ਇੱਕਲ।
ਆ ਦੇ ਲੋ ਜੀ, ਫੇਰ ਕਹਿੰਦੇ ਹੋ ਜੁਝਾਰ ਨੂੰ ਕੁੱਟਦੇ ਹੋ, ਕੁੱਟਦੇ ਹੋ ਜੁਝਾਰ ਦੇ ਹੁਣ।
ਸਾਰਾ ਕੁਝ ਗਾਜਰਾਂ ਗੁਜਰਾਂ ਮਿਕਸ ਕਰਤੀਆਂ ਸਾਰੀਆਂ।
ਹੋਰ ਇਹਨਾਂ ਸਾਨੂੰ ਭਲਾ ਕਹਿਣਾ ਪਤਾ ਜੀ।
ਫਿਰ ਤੁਸੀਂ ਵੀ ਉਹ ਕਰਦੇ ਵੀ ਕੱਲ ਤਾਂ ਅਜੇ ਉਹਦਾ ਜਨਮ ਦਿਨ ਸੀ, ਅੱਜ ਉਹ ਤੋਂ ਕੰਮ ਕਰਾਈ ਜਾਂਦੇ ਹੋ।
ਇਹ ਕੀ ਹੈ?
ਮੈਂ ਆਪੀ ਰੱਖਿਆ ਹੋਇਆ।
ਕਿਹਨੇ ਕਿਹਨੇ ਬੀ ਲਾਤੇ, ਕੌਣ ਕੌਣ ਰਹਿੰਦਾ, ਕਮੈਂਟਸ ਕਰਕੇ ਜ਼ਰੂਰ ਦੱਸਿਓ।
ਮੈਂ ਆਪੀ
ਅਸੀਂ ਤਾਂ ਅੱਜ ਲਾਉਣ ਲੱਗੇ ਆ, ਅੱਜ
ਮੈਂ ਰਹਿਣਾ ਹਲੇ।
ਚੱਲ ਮੈਂ ਤਾਂ
ਜਾਣੀ ਕਿ 20 ਅਕਤੂਬਰ ਨੂੰ, 20 ਅਕਤੂਬਰ ਕੋ। ਆ ਬੀ ਖਰਾਬ ਕਰਦਾ ਦੇ ਲੋ, ਤੁਹਾਡੇ ਛਿੱਟਾ ਦਿੰਦਾ।
ਆਏ ਛਿੱਟਾ ਦੇ ਕੇ ਥੋੜੀ।
ਕਾਹਦੇ
ਪਰ ਤਿੰਨ ਵਾਰ ਲਾਏ।
ਕਾਹਦੇ ਬੀ ਨੇ?
ਇਹ ਗਾਜਰ
ਮੂਲੀਆ
ਮੂਲੀਆਂ, ਮੂਲੀਆਂ ਦਾ ਛਿੱਟਾ ਥੋੜੀ ਦਿੰਦਾ।
ਛਿੱਟਾ ਦੇ ਦੇ ਲੈ।
ਕੀੜੇ ਕੀੜੀਆਂ ਕੋਈ ਗੱਲ ਨਹੀਂ, ਹੁੰਦੇ ਹੀ ਨੇ।
ਇਹਨੂੰ ਕੀੜੀਆਂ ਤੇ ਲੈ ਲਾ, ਮੈਂ ਟੁੱਟੇ ਦੀ ਖਲ ਪਾ ਦਾ। ਇਹ ਕੀੜੀਆਂ ਦਾ ਸਾਈਨ ਆ।
ਗੋਲੀਆਂ ਗੁੱਡੀਆਂ ਗੁੱਡੀਆਂ ਨੇ ਨਮੋਲੀਆਂ।
ਧੁੱਪੋਂ ਵਧੀਆ ਵੀ ਲੱਗਦੀ ਆ, ਪਰ ਮੈਨੂੰ ਉਹ ਇਹਦੇ ਵਿੱਚ ਸਕਰੀਨ 'ਚ ਨਹੀਂ ਕੁਝ ਦਿਖਦਾ ਹੈਗਾ।
ਤੂੰ ਸਾਨੂੰ ਆਖਦੀ ਆ ਬੈਠੂ ਓਏ।
ਪਾਵਾਂ ਚਾ?
ਨਹੀਂ।
ਕੀ ਖਾਣਾ ਤਾਂ ਲੱਡੂ? ਹੱਥ ਧੋ ਲਾ,
ਆ ਤੈਨੂੰ ਕਿਹਾ ਕੱਪ 'ਚ ਪਾਣੀ ਲੈ ਕੇ ਆ।
ਪਾਣੀ ਲੈ ਕੇ ਆਉਂਦਾ ਵੀਰਾ ਕਿ ਜਲੇਬੀ।
ਨਹੀਂ ਆ ਹਿੰਮਤ ਨਾ ਹੋਏ ਲਿਆ ਡੰਗਲਾਂ ਕੱਖ ਵੀ ਪਾਉਣਾ।
ਲੱਟੂ ਲੱਟੂ
ਲਾ ਕਮਲੇ ਆ, ਇਹਦੇ ਵਿੱਚ ਪਾਣੀ ਲੈ ਕੇ ਹੱਥ ਧੋਣ ਨੂੰ।
ਹਾਏ ਹਾਏ ਹਾਏ
ਲਾ
ਇਹ ਤੇ ਕਿੱਥੋਂ ਦਿੱਤਾ ਜਾਊ?
ਲਾ ਧੋਵੋ।
ਆ ਬੀਕਾਂ ਨੂੰ ਭਿਆਉਣੀ ਉਹ।
ਸਾਰੇ ਵੀ ਖਰਾਬ ਕਰਤੇ ਜੇ ਨੇ।
ਅੱਪਾ ਦੇ
ਜਲੇਬੀਆਂ ਨੂੰ ਕੀੜੀਆਂ ਹੀ ਨਾ ਖਾ ਜਾਣ।
ਇਹ ਨਵੀਂ ਟੁੱਟੀ ਆ।
ਭਾਈ ਕਨਈਆ ਜੀ
ਲੈ ਪਾਓ ਪਾਣੀ।
ਪਾਣੀ ਦੇ ਵੀਰੇ ਨੂੰ ਸੁੱਟ ਦੇ ਪਾਣੀ ਥੋੜਾ ਜਿਹਾ। ਸਾਰੇ ਕੱਪੜੇ ਵਾਲੇ ਤੇ ਉਹ ਕੋਈ ਨਹੀਂ ਆਈ।
ਸਿੱਧਾ ਬੋਲਣਾ ਨਹੀਂ ਆਉਂਦਾ ਤੈਨੂੰ ਲਵੇਟ ਤੇ।
ਚੁੱਪ ਵੀ ਕਰ ਦੋ।
ਮੈਂ ਨਹੀਂ ਹੁਣ ਕਦੇ ਖਾਣਾ ਖਾਣਾ।
ਨਾ ਰੱਜੇ ਹੋਇਆ, ਕੇਕ ਖਾ ਕੇ ਆਇਆ ਇਹ, ਰੱਜਿਆ ਹੋਇਆ।
ਚੱਲ ਰੱਟਾ ਦੇ ਦੋ।
ਹਰੇਕ ਸਾਲ ਮੈਂ ਕਹਿੰਦੀ ਆ ਵੀ ਇਹਦੇ ਸਕੂਲ ਗਏ ਤੇ ਆ ਕੰਮ ਕਰ ਲਓ, ਪਰ ਤੁਸੀਂ ਕਿੱਥੇ ਕਰਦੇ ਹੋ? ਇਹ ਕਲੇਸ਼ ਕਰਨਗੇ ਹੀ ਕਰਨਗੇ।
ਰੱਬ ਨੇ ਬੇਲ ਦਿੱਤਾ। ਸਕੂਲ ਗਏ ਤੇ
ਦਵੇ ਨਾ ਦਵੇ ਰੱਬ ਵੇ, ਰੱਬ ਦਾ ਕੰਮ ਕਰ ਦੋ। ਯਾਰ ਪਾਣੀ ਪੀ ਲੈ।
ਮੈਂ ਪੀ ਲਿਆ।
ਬੱਟਾਂ ਦੇ ਕਿਵੇਂ ਬੋਲੀਆਂ ਪਈਆਂ ਪੱਤੇ ਕਰ ਗਏ।
ਚੱਲ ਚੱਲ ਪੜਦੇ ਸਾਰੀ।
ਉਹ ਬੂਟਾ ਪਰੇ ਉਹਦਾ ਨਾ ਮਿੱਧ ਦੀ ਆਦਾ ਤਾਂ ਤੋੜੇ ਦਿੱਤਾ। ਚੱਲ ਉਹ ਹੌਲੀ ਇੱਧਰ ਪਾਣੀ ਆ ਮਿੱਟੀ।
ਜੋਸ਼ ਆ ਗਿਆ ਉਹ ਚ।
ਪਾਣੀ ਦੇ।
ਸਟੈਂਡ ਹੀ ਨਹੀਂ ਕੋਈ।
ਆ ਤੇਰੇ ਵੀ ਚਾਚੇ ਨੇ।
ਕੀ ਲੈਣਾ ਭਾਈ?
ਰੋਟੀ ਉਹ ਆਲੂ।
ਓਏ ਯਾਰ, ਇੱਥੇ ਵੀ ਆਲੂ
ਉਹ ਬੜਾ ਬੂਟਾ ਨਾ ਪੱਟਦੀਆਂ ਆਲੂਆਂ ਦਾ।
ਹੋ ਜਾਣੇ ਆ।
ਬਸ ਬਸ ਬਸ। ਸ਼ਾਮੇ ਆਇਆ ਅਸੀਂ ਉੱਠ ਕੇ, ਉੱਥੇ ਤਾਂ ਬਹੁਤ ਜ਼ਿਆਦਾ ਧੁੱਪ ਲੱਗਦੀ ਆ, ਇੱਥੇ ਜਾਮਣ ਦੀ ਛਾਂ ਆ।
ਇਹ ਕੰਮ ਨਹੀਂ ਕਰਦੀ ਨਾ।
ਅੱਛਾ, ਮੈਂ ਕੰਮ ਨਹੀਂ ਕਰਦੀ ਹੈ ਨਾ।
ਇਹ ਜਾਮਣ ਨੂੰ ਤੋੜੀਆਂ ਰੱਖਦੀ ਨੇ।
ਸਾਰੇ ਮੇਰੇ ਵਿਊਵਰਸ ਨੂੰ ਪਤਾ ਵੀ ਮੈਂ ਡੱਕਾ ਇੱਥੋਂ ਚੱਕ ਕੇ ਇੱਥੇ ਨਹੀਂ ਰੱਖਦੀ, ਫਲੀ ਨਹੀਂ ਬੰਨਦੀ ਮੈਂ।
ਚੱਲ ਟੱਕਾ ਤੋਂ ਚੱਕਣਾ ਬਾਤ ਊਟੀ ਕਰ।
ਕੰਮ ਆ ਤਾਂ ਇਹ ਖੜਾ ਸਾਰਾ ਕੰਮ ਕਰਕੇ ਜੇ ਯਾਰ ਫਿਰ ਸਕੂਲ ਜਾਂਦਾ, ਡੰਗਰ ਪਸ਼ੂਆਂ ਦਾ ਗੋਹਾ ਚੱਕ ਕੇ ਫੇਰ ਆਏ ਹਟ ਜਾ, ਅਕਲ ਕਰ ਲਾ। ਫੇਰ ਆ ਕੇ ਫੇਰ ਇਹ ਰੋਟੀ ਬਣਾਉਂਦਾ ਦੁਪਹਿਰ ਦੀ, ਫੇਰ ਆਥਣੇ ਡੰਗਰ ਪਸ਼ੂਆਂ ਦਾ ਕੰਮ ਕਰਦਾ।
ਆਰਡਰ ਹੋਈ ਬਸ ਇੰਨਾ ਦੀ ਕਰਦਾ ਮੈਂ।
ਕਰਦਾ ਬਹੁਤ ਕੰਮ ਕਰਦਾ ਯਾਰ, ਕੰਮ ਆ ਬਹੁਤ। ਹੁਣ ਸਵੇਰ ਦਾ ਇਹ ਬੀ ਬਹੋੜਾ ਲਾਉਣ ਲੱਗਿਆ ਹੋਇਆ। ਹੁਣ ਖੜ ਜਾ, ਖਾਲ ਚ ਸਿੱਟੇ, ਤੇਰੇ ਬਾਪੂ ਨੇ ਕੁੱਟਣਾ ਤੈਨੂੰ। ਆ ਖਾਲ ਚ ਰੋੜੇ ਸਿੱਟਦਾ।
ਉਹ ਮੋਟਰਸਾਈਕਲਾਂ ਤੇ।
ਬਾਹਲੀ ਉਰੇ ਉਹ ਆ ਟਾਟਕਾ ਪੈਂਦਾ ਉੱਥੇ, ਉਰੇ ਵਧੀਆ ਠੰਡਾ। ਉੱਥੇ ਤੇ ਉੱਤੋਂ ਚਾਹ ਪੀ ਲਈ, ਉੱਤੋਂ ਉਹ ਲੱਗੀ ਅੱਗ ਲੱਗ ਗਈ। ਲੈ ਕਰ ਲਈ ਵੀਡੀਓ ਔਨ। ਆ ਮੇਰੇ ਨਾਲ ਲੜਦੇ ਸੀਗੇ, ਕਹਿੰਦੇ ਕਰ ਵੀਡੀਓ ਔਨ ਕਰ ਲਈ। ਹੁਣ ਬੋਲੋ ਬੋਲੋ, ਮੈਂ ਤਾਂ ਵੀਡੀਓ ਔਨ।
ਹੈਂ? ਕੋਈ ਤੇਰੇ ਵਰਗਾ ਸੀ, ਉਹ ਕਹਿੰਦਾ ਆਲੂ ਬੀਜਣੇ ਨੇ।
ਹਾਂ।
ਉਹ ਕਹਿੰਦਾ ਟਰਾਲੀ 'ਚ ਪਾ ਕੇ ਦਿਓ, ਸਿੱਟਾ ਦੇ ਦੇ।
ਹਾਂ।
ਉਹ ਕਹਿੰਦਾ ਮੈਂ ਨਹੀਂ ਦੇਣਾ, ਮੈਂ ਹੱਥੀਂ ਉਹ ਦੇ ਦੂ।
ਹਾਂ।
ਉਹ ਕਹਿੰਦਾ ਨਹੀਂ ਦੇ ਦਿਓ, ਇਹ ਟਰਾਲੀ 'ਚ ਰਿਓ ਪਾਇਆ। ਦੋ ਗੇੜੇ ਚਾਰ ਆਲੇ ਦੁਆਲੇ ਦੇ ਦੇ ਵਿਚਾਲਾ।
ਚਾਰ ਨਹੀਂ ਆਏ ਹੋਣੇ, ਚਾਰ ਨਹੀਂ ਆਏ ਹੋਣੇ। ਗੇੜਾ ਤਾਂ ਇੱਕੋ ਆਇਆ ਉਹ ਟਰਾਲੀ 'ਚ ਰਿਓ ਪਾਉਣਾ। ਮੈਨੂੰ ਪਤਾ ਵੀ ਅਸੀਂ ਤਾਂ ਦੇਖਦੇ ਰਹੇ ਹਾਂ, ਸਾਡੇ ਪਾਉਂਦੇ ਹੁੰਦੇ ਸੀ। ਮੈਂ ਦੱਸਾਂ ਉਹ ਕੌਣ ਸੀ?
ਉਹ ਕੋਈ ਹੋਰ।
ਕੋਈ ਹੋਰ ਨਹੀਂ ਸੀਗਾ, ਇਹ ਆਪੇ ਸੀ, ਕੋਈ ਹੋਰ ਨਹੀਂ ਸੀਗਾ। ਇਹਨਾਂ ਨੇ ਪਹਿਲੀ ਵਾਰੀ, ਇਹ ਛੋਟੇ ਸੀਗੇ ਉਦੋਂ, ਕਹਿੰਦੇ ਇਹਨਾਂ ਨੇ ਆਲੂ ਬੀਜਣੇ ਸੀ ਵੀ ਕਿਸੇ ਨੇ ਇਹਨਾਂ ਨੂੰ ਕਹਿੰਦਾ ਵੀ ਟਰਾਲੀ 'ਚ ਪਾ ਕੇ ਭਾਈ ਹੈ ਨਾ ਰਿਓ ਤੁਸੀਂ ਖਿਲਾਰ ਦਿਓ ਖੇਤ ਦੇ ਵਿੱਚ। ਤੇ ਇਹ ਛੋਟੇ ਸੀਗੇ, ਇਹਨਾਂ ਨੂੰ ਪਤਾ ਨਹੀਂ ਸੀ, ਇਹਨਾਂ ਨੇ ਰਿਓ ਸਾਰੇ ਟਰਾਲੀ 'ਚ ਪਾਇਆ, ਇੱਕੋ ਗੇੜਾ ਦਿੱਤਾ, ਬਸ ਖਤਮ, ਰਿਓ ਸਾਰਾ ਹੀ ਖਤਮ।
ਰਿਓ ਸਾਨੂੰ ਖਤਮ।
ਫਿਰ ਆਲੂ ਤਾਂ ਕਾਮਯਾਬ ਪੂਰੇ ਹੋਏ ਹੋਣਗੇ ਉਹਨੇ ਥਾਂ 'ਚੋਂ।
ਹੈ ਹੋਏ ਸੀ?
ਉਹ ਜਿੱਥੇ ਵੱਧ ਰਿਹਾ ਪੈ ਗਿਆ ਤੇ ਮੱਚ।
ਫੇਰ ਕੈ ਸਾਲ ਆਲੂ ਬੀਜੇ ਤੁਸੀਂ?
ਅਸੀਂ 3 ਸਾਲ।
3 ਸਾਲ। ਝੂਠ ਬੋਲਦੇ ਨੇ, ਇੱਕ ਸਾਲ ਬੀਜੇ ਸੀ।
ਇੱਕ ਸਾਲ ਟਿੱਬੀ,
ਇੱਕ ਸਾਲ ਟਿੱਬੀ ਬੀਜੇ।
ਇੱਕ ਸਾਲ ਉਰੇ, ਇੱਕ ਸਾਲ ਫੇਰ ਟਿੱਬੀ, 2 ਸਾਲ ਟਿੱਬੀ ਵਿੱਚ।
ਅੱਛਾ, ਮੇਰੇ ਆਈ ਤੇ ਨਹੀਂ ਬੀਜੇ ਕਦੇ। ਮੇਰੇ ਆਈ ਤੇ ਤਾਂ ਬਸ ਕਣਕ ਝੋਨਾ, ਐਤਕੀ ਮੱਕੀ ਬੀਜੀ ਦੀ, ਮੱਕੀ ਨੇ ਕੜੇਲਾ ਕਢਾਤੀਆਂ।
ਟਿੱਬੀ ਤਾਂ ਵਧੀਆ ਹੋ ਗਈ ਸੀ।
ਉਹ ਫਿਰ ਰੇਤਾ।
ਉਹ ਐਡਾ ਐਡਾ ਆਲੂ ਨਿਕਲਿਆ,
ਟਿੱਬੀ ਆਲੂ ਵਧੀਆ ਹੋ ਗਏ। ਹਾਏ ਹਾਏ,
ਏਡੇ ਏਡੇ ਆਲੂ।
ਆਪਣੇ ਨਹੀਂ ਉਰੇ ਕੋਈ ਖੇਤੀ ਹੋਰ ਵੱਧ ਉਹ ਨਹੀਂ ਕਰਦੇ, ਵਧੀਆ ਰਿਸਪੌਂਸ ਨਹੀਂ ਦਿੰਦੇ ਖੇਤੀ ਨੂੰ। ਇੱਥੇ ਬਸ ਕਣਕ ਝੋਨਾ, ਕਣਕ ਝੋਨਾ।
ਆਹ ਵੀ ਮਸ਼ੀਨ ਹੀ ਦੇਖਦਾ ਫਿਰਦਾ,
ਕੌਣ ਆਏ ਮੋਨਾ?
ਪਤਾ ਨੀ ਮੂੰਹ ਨੂੰ ਮੋਟਰ ਐ ਪਤਾ।
ਬੁਲਟ ਵਾਲਾ ਕੋਈ।
ਉਹ ਤਾਂ ਮੁੜ ਵੀ ਆਇਆ।
ਬੜਾ ਬਚਪਨ ਪਿਆਰਾ ਸੀ। ਬੜਾ ਬਚਪਨ ਪਿਆਰਾ।
ਪਰ ਮੈਂ ਆ ਭਾਂਡੇ ਭੁੰਡੇ ਚੱਕ ਚੱਲ, ਅੱਜ ਨਹੀਂ ਲੱਗਣਾ ਕੁਛ ਵੀ।
ਇਹਦਾ ਲਸਣ ਕੱਟਾ ਲੱਗ ਗਿਆ।
ਲਸਣ ਲੱਗੇ, ਹੋਰ ਹੈ ਨਹੀਂ ਜਾ ਇੱਥੇ ਬੀ ਤਾਂ ਤੁਹਾਡੇ ਕੋਲ ਕੱਲੇ ਆਹ ਕੀ ਆ? ਇਹ ਮੂਲੀਆਂ ਨੇ, ਸ਼ਮਗਲਾਂ ਨੇ, ਧਨੀਆ ਨਹੀਂ ਹੈਗਾ। ਮੇਥੇ ਤਾਂ ਮੈਂ ਲਿਆ ਦਿੰਨੀ ਆ ਤੁਹਾਨੂੰ ਅੰਦਰੋਂ।
ਆ
ਮੇਥੇ ਤਾਂ ਪਏ ਨੇ ਮੇਰੇ ਕੋਲ ਅੰਦਰ, ਲੱਭ ਕੇ ਲੈ ਕੇ ਆਉਣੀ, ਇੱਕ ਡੱਬੀ ਚ ਪਾ ਕੇ ਤਾਂ ਰੱਖੇ ਹੋਏ ਨੇ।
ਤੇ ਦੇਖਦੇ ਆ ਫਿਰ।
ਲਿਆ, ਮੈਂ ਤਾਂ ਚੱਲੀ ਅੰਦਰ ਨੂੰ, ਧੁੱਪ ਬਾਹਲੀ ਲੱਗਦੀ ਆ ਮੈਨੂੰ ਤਾਂ।
ਧੁੱਪਾਂ ਵਿੱਚ ਕੰਮ, ਧੁੱਪਾਂ ਵਿੱਚ ਖੜੀਆਂ ਨਾ ਕਾਲੇ ਤਵੇ ਵਰਗਾ।
ਦੁਬਾਰਾ ਗਾ। ਕੀ ਕਹਿੰਦਾ? ਦੁਬਾਰਾ ਗਾ।
ਧੁੱਪਾਂ ਵਿੱਚ ਖੜੀਆਂ ਨਾ ਕਾਲੇ ਨੀ, ਤੇਰਾ ਲੱਕ ਹੋ ਜੂ ਕਾਲੇ ਤਵੇ ਵਰਗਾ।
ਅੱਛਾ, ਧੁੱਪਾਂ ਵਿੱਚ ਖੜਿਆ ਨਾ ਕਰ ਨਾ ਖਰੋ, ਤੇਰਾ ਰੰਗ ਹੋ ਜੂ ਕਾਲੇ ਤਵੇ ਵਰਗਾ।
ਕਾਲੇ ਤਵੇ ਵਰਗਾ।
Good writer, good writer.
ਉਰੇ ਦੇ ਥੈਲਾ ਫੁੱਲ ਬਣ ਗਿਆ। ਉਹ ਕੀ ਆ? ਲੋਕ ਦੇ ਵਿੱਚ ਉੱਥੇ ਫੱਟੇ ਆਏ, ਤੇਰੀ ਮੰਮੀ ਗਾਲਾਂ ਹੀ ਕੱਢਦੀ ਸੀ।
ਸਾਡੇ ਹੋ ਗਿਆ
ਉਹ ਕਿੱਥੇ ਆ ਗਿਆ ਲੱਤਾ? 12 ਵਜੇ ਮੁੱਕੂ।
ਹੁਣ ਤਾਂ ਮੈਂ ਮੇਰਾ ਇੰਨਾ ਸਾਡੇ
ਮੁੱਕ ਗਿਆ ਸਾਡੇ ਵੱਲੋਂ ਤਾਂ, ਸਾਡੇ ਵੱਲੋਂ ਤਾਂ ਮੁੱਕੇ ਗਿਆ ਸੀ।
ਸਾਡਾ ਤਾਂ ਤੇਰਾ ਹੱਥ ਪਵਾਤਾ।
12 ਵਜੇ ਮੁੱਕੂਗਾ ਥੈਲਾ।
ਬੋਲਾ ਉੱਥੇ ਮੁੱਕੂ।
ਕੀ ਬਾਤ?
ਇਹ ਤੇਰਾ ਬਰਥਡੇ ਦਾ ਮੂੰਹ ਹੈ।
ਤੇ ਥੱਪੜ ਪੈ ਤੇਰਾ ਬਾਲਾ ਸੁਣਾ।
ਉਹ ਐ।
ਇਹ ਸਾਰੀ ਉਛਾਣ ਕੀ ਪਾਉਣੀ।
ਹੋਇਆ 12 ਸਾਲਾਂ ਦਾ।
ਮੈਂ ਆਪਣਾ ਕਾਲਾ ਕਰਨਾ ਚਾਹੁੰਦਾ, ਤੁਸੀਂ ਚਿੱਟਾ ਕਰੀ ਜਾਂਦੇ।